ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Mehar Boutique 'ਚ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਅੱਜ ਅਸੀਂ ਬਹੁਤ ਸੋਹਣਾ ਸ਼ਿਮਰ ਦਾ ਸੂਟ ਲੈ ਕੇ ਆਏ ਹਾਂ, ਨਾਲ ਸਿਲਕ ਦੀ ਹੀ ਬਾਟਮ ਹੈ ਜੀ ਤੇ ਬਿਲਕੁਲ ਲੇਟੈਸਟ ਡਿਜ਼ਾਈਨ ਹੈ। ਜਿਵੇਂ ਤੁਸੀਂ ਦੇਖ ਸਕਦੇ ਹੋ, ਮੂਰੀ ਦੇ ਉੱਪਰ ਹੈਂਡ ਵਰਕ ਬਣਿਆ ਹੋਇਆ ਹੈ। ਬਹੁਤ ਸੋਹਣਾ ਪੀਸ ਤਿਆਰ ਹੋ ਕੇ ਆਇਆ ਜੀ। ਇਹ ਦੂਜੀ ਮੂਰੀ ਹੈ। ਇਹ ਸੂਟ ਜੋ ਹੈ, ਇਹਦੇ 'ਚ ਪਾਕਿਸਤਾਨੀ ਸਲਵਾਰ ਰੈਡੀ ਹੁੰਦੀ ਹੈ। ਤੇ ਇਹ ਹੈਗਾ ਜੀ ਇਹਦਾ ਸ਼ਰਟ ਦਾ ਪੂਰਾ ਕਨਸੈਪਟ ਤਿਆਰ ਹੋਇਆ ਵਾ। ਥੋੜਾ ਦੂਰ ਤੇ ਦਿਖਾ ਤਾਂ ਕਿ ਪੂਰਾ ਦਿਖੇ ਪਹਿਲਾਂ। ਗਲਾ ਬਣਿਆ ਹੋਇਆ, ਬਹੁਤ ਸੋਹਣਾ ਗਲਾ ਬਣਿਆ ਹੋਇਆ ਤੇ ਨਾਲ ਮੋਤੀ ਮੋਤੀ ਦਾ ਕੰਮ ਹੋਇਆ ਹੋਇਆ ਜੀ, ਮੋਤੀ ਸਿੱਪੀ ਦੇ ਨਾਲ ਚਾਕ ਘੇਰੇ ਦਾ ਕੰਮ ਵੀ ਹੈ। ਇਹ ਡਿਜ਼ਾਈਨ ਅੱਜ ਕੱਲ੍ਹ ਬਹੁਤ ਹੀ ਟ੍ਰੈਂਡ 'ਚ ਹੈ, ਦੇਖ ਸਕਦੇ ਹੋ ਤੁਸੀਂ। ਕਾਫੀ ਲੋਕ ਇਹ ਚੀਜ਼ ਬੈਕ ਪੱਲੇ ਤੇ ਵੀ ਕਰਵਾਉਂਦੇ ਆ ਤੇ ਦੁਪੱਟਾ ਵੀ ਰੈਡੀ ਕਰਾਉਂਦੇ ਆ। ਜੇ ਆਪਾਂ ਦੁਪੱਟਾ ਇਹਦੇ ਨਾਲ ਫੁੱਲ ਇਦਾਂ ਹੀ ਰੈਡੀ ਕਰਾਉਂਦੇ ਆ ਤਾਂ ਸੂਟ ਦੀ ਕੋਸਟ ਜਾਏਗੀ ਜੀ 10,000। ਤੇ ਹੁਣ ਜਿਵੇਂ ਆਹ ਹੈਂਡ ਵਰਕ ਦੇ ਨਾਲ ਪੀਸ ਬਣਿਆ, ਇਹਦੀ ਕੋਸਟ ਹੈ ਜੀ 6000। ਤੇ ਤੁਸੀਂ ਵੀ ਇਦਾਂ ਹੀ ਵਧੀਆ ਵਧੀਆ ਜਿਵੇਂ ਸੂਟ ਤਿਆਰ ਕਰਾਣੇ ਹੁੰਦੇ ਆ ਤੇ ਜਿਨ੍ਹਾਂ ਨੂੰ ਘੇਰੇ ਦੀ ਪ੍ਰੋਬਲਮ ਆਉਂਦੀ ਹੈ ਵੀ ਵਧੀਆ ਸੂਟ ਨਹੀਂ ਬਣਦੇ ਹੈਗੇ, ਤਾਂ ਤੁਸੀਂ ਇਦਾਂ ਹੀ ਆਪਣੇ ਰੈਡੀ ਕਰਾਇਆ ਕਰੋ ਤਾਂ ਕਿ ਇਹ ਚੀਜ਼ ਤੁਹਾਡੇ ਪੱਲੇ ਦੇ ਹਿਸਾਬ ਨਾਲ ਪੂਰੀ ਰੈਡੀ ਹੁੰਦੀ ਹੈ। ਤੇ ਨੈਕਸਟ ਹੈ ਜੀ ਇਹ ਤੋਂ ਇਹ ਵੀ ਸ਼ਿਮਰ ਤੇ ਹੈ ਜੀ, ਸ਼ਿਮਰ ਗੋਲਡਨ ਦੇ ਨਾਲ ਪੀਸ ਬਣਿਆ। ਮੈਨੂੰ ਲੱਗਦਾ ਆਪਣੇ ਪਾਇਆ ਤਾਂ ਸੂਟ ਪਹਿਲਾਂ ਹਨਾ ਸ਼ਾਇਦ। ਚਲੋ, ਇਹ ਵੀ ਬਹੁਤ ਸੋਹਣਾ ਸੂਟ ਹੈ ਜੀ, ਦੁਪੱਟੇ ਦੇ ਨਾਲ ਮੈਚ ਹੋ ਕੇ ਬਣਿਆ ਹੋਇਆ ਹੈ ਤੇ ਸ਼ਿਮਰ ਦਾ ਸੂਟ ਹੈ। ਇਹ ਸਾਡੇ ਕੋਲ ਦੂਜਾ ਸੈਂਪਲ ਰੈਡੀ ਹੋ ਕੇ ਆਇਆ ਹੈ ਤੇ ਇਹ ਜੋ ਹੈਗਾ, ਇਹ ਆਪਾਂ ਪਹਿਲਾਂ ਪੈਰਟ ਕਲਰ ਚ ਕਰਾ ਚੁੱਕੇ ਹਾਂ। ਸੋ ਇਦਾਂ ਹੀ ਵਧੀਆ ਵਧੀਆ ਸੂਟ ਤੁਸੀਂ ਵੀ ਜੇ ਰੈਡੀ ਕਰਾਣੇ ਹਨ, ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ ਜੀ, ਫੋਲੋ ਕਰਨਾ ਨਾ ਭੁੱਲੋ। ਤੇ ਜਿਵੇਂ ਜਿਵੇਂ ਤੁਸੀਂ ਕੋਈ ਚੀਜ਼ ਦੇਖਦੇ ਆ ਤੇ ਤੁਹਾਨੂੰ ਪਸੰਦ ਆਉਂਦੀ ਹੈ, ਤਾਂ ਮੇਰੀ ਰਿਕੁਐਸਟ ਹੈ ਕਿ ਤੁਸੀਂ ਅੱਗੇ ਸ਼ੇਅਰ ਕਰਿਆ ਕਰੋ, ਤਾਂ ਹੀ ਅੱਗੇ ਵੀ ਪਤਾ ਲੱਗਦਾ ਵੀ ਆਪਾਂ ਨੂੰ ਕਿਹੜੀ ਜਗ੍ਹਾ ਤੇ ਕੀ ਵਰਕ ਮਿਲ ਰਿਹਾ ਹੈ। ਸੋ ਸਾਨੂੰ ਇੰਨਾ ਸਪੋਰਟ ਕਰਨ ਲਈ ਜੀ thank you.